ਸਲਾਮ ਸਾਰੇ ਸਤਿਕਾਰਤ ਲੋਕਾਂ ਨੂੰ, ਔਰ ਮੈਂ ਤੁਹਾਡਾ ਆਪਣਾ Nirmal Patwari. ਮੈਂ ਤੁਹਾਨੂੰ ਆਪਣੇ ਮਾਲ ਮਹਿਕਮੇ ਨਾਲ ਸੰਬੰਧਿਤ ਅ, ਜਿਸ ਤਰ੍ਹਾਂ ਸਾਰੇ ਤਰ੍ਹਾਂ ਦੀਆਂ ਜਿਹੜੀਆਂ ਸਮੱਸਿਆਵਾਂ ਜੋ ਅੱਜ ਕੱਲ੍ਹ ਆਪਾਂ ਵੇਖ ਰਹੇ ਹਾਂ, ਬਹੁਤ ਤਰ੍ਹਾਂ ਦੀਆਂ ਠੱਗੀਆਂ ਵੱਜ ਰਹੀਆਂ, ਬਹੁਤ ਤਰ੍ਹਾਂ ਦਾ ਬੰਦੇ ਨੂੰ ਮਿਸਗਾਈਡ ਕੀਤਾ ਜਾ ਰਿਹਾ, ਔਰ ਅ, ਉਹ ਮਿਸਗਾਈਡ ਨੂੰ ਖਤਮ ਕਰਨ ਵਾਸਤੇ, ਉਹ ਜਿਹੜੀਆਂ ਛੁਪੀਆਂ ਚੀਜ਼ਾਂ ਨੂੰ ਬਾਹਰ ਲਿਆਉਣ ਵਾਸਤੇ, ਤਾਂ ਜੋ ਸਾਡੇ ਸਮਾਜ ਨੂੰ ਬਿਲਕੁਲ ਸ਼ੀਸ਼ਾ ਦਿਸ ਸਕੇ। ਸੋ ਮੈਂ ਉਹ ਸਾਰੀਆਂ ਹੀ ਅ, ਸਮੱਸਿਆ ਜਿਵੇਂ ਬੈ ਹਿਬਾਨਾਮਾ ਸੰਬੰਧੀ, ਅ, ਨਿਸ਼ਾਨਦੇਹੀ ਸੰਬੰਧੀ, ਰਹਿਣ ਔਰ ਜਿਹੜੀ ਗਿਰਦਾਵਰੀ, ਅ, ਅਕਸ ਇਜਰਾ, ਮਸਾਵੀ, ਤਤਿੰਮਾ ਜਾਤ ਔਰ ਫਰਦ ਬਦਰ, ਇੰਤਕਾਲਾਤ, ਰੋਜ਼ਨਾਮਚਾ ਵਾਕਿਆਤੀ ਜਾਂ ਮਾਲ ਮਹਿਕਮੇ ਨਾਲ ਸੰਬੰਧਿਤ ਅ, ਕੋਈ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕਨਫਿਊਜ਼ਨ ਹੋਵੇ, ਕਿਸੇ ਤਰ੍ਹਾਂ ਦੀ ਵੀ ਤੁਹਾਡੇ ਦਿਮਾਗ 'ਚ ਸ਼ੰਕਾ ਹੋਵੇ, ਤਾਂ ਉਹਨੂੰ ਹਾਈਲਾਈਟ ਕਰਨ ਵਾਸਤੇ ਮੈਂ ਆਪਣੀਆਂ ਜਿਹੜੀਆਂ ਵੀਡੀਓ ਉਹ ਅ, ਅਸੀਂ ਮੈਂ ਇਹ ਅਪਲੋਡ ਕਰਦਾ ਰਵਾਂਗਾ, ਤਾਂ ਜੋ ਅ, ਤੁਸੀਂ ਅ, ਮੇਰੇ ਨਾਲ ਜੁੜੇ ਰਿਹਾ ਜੋ। ਔਰ ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਵਫਾਦਾਰ ਹਾਂ ਤੁਹਾਡਾ, ਕਿਉਂਕਿ ਸ- ਅਸੀਂ ਜਿੰਨੀ ਦੇਰ ਵੀ ਅ, ਸਾਡੀ ਜ਼ਿੰਦਗੀ ਹੈ, ਅਸੀਂ ਆਪਣੇ ਸਮਾਜ ਵਾਸਤੇ, ਸਮਾਜ ਦੇ ਲੋਕਾਂ ਨੂੰ ਸੱਚੀਆਂ ਜਾਣਕਾਰੀਆਂ ਦੇਣ ਵਾਸਤੇ ਲਾਉਣੀ ਹੈ। ਸੋ ਅ, ਜਿਸ ਤਰ੍ਹਾਂ ਦਾ ਵੀ ਤੁਹਾਡੇ ਕੁਐਸਚਨ ਤੁਸੀਂ ਸਾਨੂੰ ਕਮੈਂਟ ਰਾਹੀਂ ਪੁੱਛੋਗੇ, ਔਰ ਇਹਨੂੰ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ, ਤਾਂ ਜੋ ਲੋਕਾਂ ਦੇ ਵਿੱਚ ਇਹ ਜਾਣਕਾਰੀ ਆਪਾਂ ਆਪਣੇ ਸਮਾਜ ਦੇ ਭਲੇ ਵਾਸਤੇ, ਸਮਾਜ ਨੂੰ ਮਤਲਬ ਚ- ਸਹੀ ਜਾਣਕਾਰੀ ਕਿਸੇ ਤਰ੍ਹਾਂ ਦੀ ਵੀ ਜਿਹੜੀ ਦੇ ਸਕੀਏ, ਤਾਂ ਜੋ ਉਹਦੇ ਨਾਲ ਜਿਹੜਾ ਲੋਕਾਂ ਦਾ ਅ, ਵਕਤ ਔਰ ਉਹਨਾਂ ਦਾ ਪੈਸਾ ਤੇ ਜਿਸ ਤਰ੍ਹਾਂ ਦਾ ਮਾਹੌਲ ਹੈ ਤੁਹਾਡੇ ਸਾਹਮਣੇ ਹੀ ਹੈ, ਔਰ ਉਸ ਤਰ੍ਹਾਂ ਦਾ ਆਪਾਂ ਉਸ ਮਾਹੌਲ ਨੂੰ ਟੈਕਲ ਕਰ ਸਕੀਏ। ਜੋ ਨਾਲ ਮੈਂ ਜੋ ਵੀ ਮੇਰੀਆਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਪਣੀਆਂ ਵੀਡੀਓ ਮਤਲਬ ਇਹ 'ਤੇ ਅਪਲੋਡ ਕਰਾਂਗਾ, ਸੋ ਉਹ ਸਾਰਿਆਂ ਨਾਲ ਅ, ਤੁਸੀਂ ਸ਼ੇਅਰ ਕਰਨੀਆਂ ਤੇ ਆਉਣ ਵਾਲੇ ਅ, ਵੱਡੀ ਪੱਧਰ ਤੇ ਤੇ ਮ- ਮੈਨੂੰ ਤੁਸੀਂ ਆਪਣੀਆਂ ਸਮੱਸਿਆਵਾਂ ਦੱਸਣੀਆਂ। ਸੋ ਵੱਡੀ ਪੱਧਰ ਤੇ ਉਹਨਾਂ ਅ, ਜਿਹੜੀਆਂ ਮਤਲਬ ਉਹਨੂੰ ਸ਼ੇਅਰ ਕਰਨਾ, ਤਾਂ ਜੋ ਜਿਹੜੀਆਂ ਸਮੱਸਿਆਵਾਂ ਦਾ ਅ- ਸਮੱਸਿਆਵਾਂ ਦਾ ਆਪਾਂ ਰਲ ਕੇ ਮਾਲ ਮਹਿਕਮੇ ਸੰਬੰਧੀ ਜਿੰਨੀਆਂ ਵੀ ਅ, ਕੋਈ ਤੁਹਾਨੂੰ ਲੱਗਦੀਆਂ ਵੀ ਸਾਨੂੰ ਇਸ ਗੱਲ ਦਾ ਪਤਾ ਨਹੀਂ ਲੱਗਦਾ। ਵੈਸੇ ਪੋਰਟਲ ਵੀ ਅ, ਜਿਹੜੇ ਹੈਗੇ ਆ, ਜਿਵੇਂ ਜਰੀਬ ਪੋਰਟਲ ਹੈ ਇੱਕ, ਆਪਾਂ ਜਰੀਬ ਐਪ ਉਹ ਕੱਢ ਕੇ ਤੁਸੀਂ ਆਪਣੇ ਖੇਤ ਦੀ ਮਿਣਤੀ ਵੀ ਕਰ ਸਕਦੇ ਹੋ। ਉਹ 'ਚ ਮੈਜਰਮੈਂਟ, ਲੈਂਡ ਮੈਜਰਮੈਂਟ ਦਾ ਵੀ ਹੈ, ਔਰ ਉਹਦੇ ਵਿੱਚ ਜਿਹੜਾ ਹੈਗਾ ਲੈਂਡ ਕੈਲਕੂਲੇਟਰ ਵੀ ਹੈ। ਤੁਸੀਂ ਵਿੱਘੇ ਬਿਸਵੇ ਜਾਂ ਕਨਾਲਾਂ ਬਣਾਉਣੀਆਂ, ਮੁਰੱਬਾ ਬਣਾਉਣਾ, ਅ, ਉਹ 'ਚ ਹੈਕਟੇਅਰ ਬਣਾਉਣੇ ਆ, ਉਹ ਸਾਰੇ ਉਹਦੇ 'ਚ ਡਾਈਵਰਸ਼ਨ ਹੁੰਦੀ ਹੈ। ਤੁਸੀਂ ਬਿਲਕੁਲ ਕਲਿੱਕ ਕਰਕੇ ਔਰ ਮੋਬਾਈਲ ਨੂੰ ਲੈ ਕੇ ਆਪਣੇ ਖੇਤ ਦੀ ਮਿਣਤੀ ਕਰ ਸਕਦੇ ਹੋ, ਜਿੰਨੇ ਮਰਜ਼ੀ, ਦਸ ਗੁੱਠਾ, ਪੰਜ ਗੁੱਠਾ, ਚਾਰ ਗੁੱਠਾ। ਔਰ ਪੰਜਾਬ ਸਰਕਾਰ ਵੱਲੋਂ ਜਿਹੜਾ ਈਜ਼ੀ ਜਮਾਬੰਦੀ ਹੈ, ਉਹ 'ਤੇ ਜਾ ਕੇ ਵੀ ਤੁਸੀਂ ਆਪਣੀ ਉਸ ਪੋਰਟਲ ਤੇ ਜਾ ਕੇ ਆਪਣੀ ਜਮਾਬੰਦੀ ਵੀ ਵੇਖ ਸਕਦੇ ਹੋ ਜਿਹੜੀ ਲੇਟੈਸਟ, ਔਰ ਉਹਦੇ 'ਚ ਵਿਰਾਸਤ ਦਾ ਇੰਤਕਾਲ ਵੀ ਵੇਖ ਸਕਦੇ ਹੋ, ਔਰ ਉਹਦੇ 'ਚ ਜਿਹੜਾ ਬੈ ਦਾ ਡੀਡ ਜਿਹੜੀ ਕੋਈ ਵੀ ਹੋਈ, ਰਜਿਸਟਰੀ ਹੋਈ ਹੈ, ਉਹਦਾ ਇੰਤਕਾਲ ਦਾ ਸਟੇਟਸ ਵੇਖ ਸਕਦੇ ਹੋ ਕਿੱਥੇ ਹੈ। ਜੇ ਫਰਦ ਬਦਰ ਕੋਈ ਗਲਤੀ ਤੁਹਾਡੇ ਰਿਕਾਰਡ 'ਚ, ਤਾਂ ਉਹ ਤੁਸੀਂ ਉਹ 'ਤੇ ਐਪਲੀਕੇਸ਼ਨ ਫਾਰਮ ਨਿਕਲਦਾ ਹੈ, ਤਾਂ ਉਹ ਤੁਸੀਂ ਭਰ ਕੇ ਤੇ ਉਹ ਭੇਜ ਦੇਣਾ, ਉਹ ਸੀਐਮ।